ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਡਾਕਟਰ ਬਹੁਤ ਵਧੀਆ ਚੱਲਦਾ ਡਾਕਟਰ।
ਹੂੰ, ਕੱਲ ਵੀ ਵਹਿੜਾਂ ਕਾਫੀ ਸੀ ਹਨਾ?
ਕੱਲ ਡਾਕਟਰ ਚਾਰ ਵਹਿੜਾਂ ਸੂਈਆਂ ਸੀਗੀਆਂ, ਉਦੋਂ ਮੰਨ ਕੇ ਤੁਸੀਂ ਵੀਡੀਓ ਪਾਉਣ ਗਏ ਸੀ, ਉਹ ਚਾਰੇ ਦੀਆਂ ਚਾਰੇ ਵੇਚ ਗਈਆਂ।
ਠੀਕ ਆ। ਹੂੰ,
ਤੇ ਮੰਨ ਕੇ ਚੱਲ ਅੱਜ ਦੋ ਪਾਵਾਂਗੇ, ਤਿਆਰ ਹੋਊਗਾ ਡਾਕਟਰ। ਮੰਨ ਕੇ ਚੱਲ ਕੱਚੀਆਂ ਵਹਿੜਾਂ ਵੀ ਹੈਗੀਆਂ ਆਈਆਂ, ਤੇ ਘੰਟੇ ਦੋ ਘੰਟਿਆਂ ਦੀ ਇੱਕ ਦੋ ਸੂਈਆਂ ਸੁਆਈਆਂ ਵਹਿੜਾਂ ਆ ਜਾਣਗੀਆਂ, ਦੋਨਾਂ ਮਗਰੀ ਵੱਛੀਆਂ ਡਾਕਟਰ।
ਠੀਕ ਆ। ਓਕੇ ਬਾਈ, ਠੀਕ ਆ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਹੈ ਡਾਕਟਰ।
ਹੂੰ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਵੀ ਤੇਤੀ ਪੰਜ ਸੌ ਉਨਾਸੀ।
ਹੂੰ, ਠੀਕ ਹੈ ਜੀ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆਪਦੇ ਨਿਰਭਰ ਕਰਕੇ ਲੈਵੇ, ਆਪਣੀਆਂ ਸਾਰੀਆਂ ਵਹਿੜਾਂ ਡਾਕਟਰ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ, ਠੀਕ।
ਹਾਂ ਬਈ।
ਬਾਈ ਜਿਹੜੀ ਇਹ ਬੈਠ ਨੇ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ ਵੱਛੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ, ਜੇਰ ਜੂਰ ਪੈ ਗਈ ਇਹਦੀ।
ਠੀਕ ਹੈ ਬਾਈ।
ਹਾਂ ਮੰਨ ਕੇ ਚੱਲ ਬੱਚਾ ਡਾਕਟਰ ਵੱਛੀ ਦਿੱਤੀ ਆ ਸੈਕਸਡ ਦੀ, ਵਰਲਡ ਵਾਈਡ ਦਾ ਕੋਈ ਸਟਾਰ ਪੀਸੀ ਬਣਾਉਂਦਾ ਹੈਗਾ, ਉਹਦੀ ਹੈਗੀ ਡਾਕਟਰ।
ਬੱਚਾ ਕੀ ਦੇਤਾ? ਹੂੰ, ਠੀਕ ਹੈ ਜੀ। ਕਿਆ ਬਾਤ ਹੈ ਯਾਰ।
ਤੇ ਬੱਚਾ ਦੇ ਡਾਕਟਰ ਤੂੰ ਕਾਹਦੀਆਂ ਗੱਲਾਂ,
ਹੂੰ, ਸਿਰੇ ਦਾ ਬੱਚਾ ਦਿੱਤਾ ਹਨਾ।
ਸਿਰਾ ਡਾਕਟਰ ਕੋਈ ਮੁੱਲ ਹੀ ਨਹੀਂ ਵੱਛੀ ਦਾ ਤਾਂ।
ਕਿਆ ਬਾਤ ਹੈ। ਨਾਸਾਂ ਗੁਲਾਬੀ, ਅੱਖਾਂ ਗੁਲਾਬੀ ਕਿ ਨਹੀਂ, ਪ੍ਰਿੰਟ ਇੱਕ ਨੰਬਰ।
ਦੇਖ ਡਾਕਟਰ ਕੋਈ ਬੱਚੇ ਦਾ ਅੰਤ ਹੀ ਨਹੀਂਗਾ ਜਮਾ ਡਾਕਟਰ, ਇਹ ਤਾਂ ਸਿਰਾ ਹੋਇਆ ਪਿਆ ਬਰੀਡ ਕੰਨੀ ਹੁੰਦਾ।
ਕਿਆ ਬਾਤ ਹੈ ਯਾਰ। ਵਾਹ, ਕਹਿੰਦਾ ਕੱਲੀ ਵੱਛੀ ਵੇਚਣੀ ਹੋਵੇ ਕਿੰਨੇ ਰੁਪਈਆਂ ਦੀ ਹੈ ਕਿ ਨਹੀਂ ਬਾਈ?
ਮੰਨ ਕੇ ਚੱਲ ਡਾਕਟਰ ਕੋਈ ਪਹਿਲੀ ਗੱਲ ਇੰਨੀ ਚੰਗੀ ਵੱਛੀ ਕੋਈ ਵੇਚਦਾ ਹੀ ਨਹੀਂਗਾ।
ਵੇਚਦਾ ਹੀ ਨਹੀਂ। ਸਹੀ ਹੈ ਬਾਈ। ਹੂੰ,
ਤੇ ਮੰਨ ਕੇ ਚੱਲ ਡਾਕਟਰ ਫੇਸ ਫੂਸ ਚੈੱਕ ਕਰਾਇਆ ਡਾਕਟਰ ਵੱਛੀ ਦਾ, ਲੈ
ਨਾਸਾਂ ਗੁਲਾਬੀ, ਛੋਟਾ ਛੋਟਾ ਕੰਨ ਕਿ ਨਹੀਂ ਬਾਈ?
ਬਹੁਤ ਨਜਾਇਜ਼ ਚੰਗਾ ਬੱਚਾ ਪਾਇਆ ਡਾਕਟਰ ਬੈਠ ਨੇ।
ਫੁੱਲ ਬਰੀਡ ਬੱਚਾ ਦਿੱਤਾ। ਖੈਰ ਬੈਡ ਆਪ ਵੀ ਬਹੁਤ ਚੰਗੀ ਆ, ਦੇਖਿਓ ਫੇਸ ਬੈਡ ਦਾ ਬਾਈ, ਬਿਊਟੀ।
ਫੇਸ ਹੈ ਡਾਕਟਰ ਵੱਛੀ ਦਾ ਤਾਂ ਉਦੋਂ ਵੀ ਕੋਈ ਅੰਤ ਹੀ ਨਹੀਂਗਾ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤੂੰ ਵੱਛੀ ਦੀ ਕੁਆਲਿਟੀ ਚੈੱਕ ਕਰਾ ਦੇ, ਫੇਸ ਫੂਸ ਦੀ ਕਿੰਨਾ ਚੰਗਾ ਡਾਕਟਰ।
ਹੂੰ, ਸਹੀ ਆ।
ਮੰਨ ਕੇ ਚੱਲ ਡਾਕਟਰ ਇੱਕ ਤਰ੍ਹਾਂ ਦਾ ਡਾਇਮੰਡ ਪੀਸ ਹੀ ਹੈਗਾ ਬੱਚਾ ਦਾ।
ਡਾਇਮੰਡ ਪੀਸ, ਨਗੀਨਾ ਪੀਸ ਆ ਬਾਈ।
ਤੇ ਚਾਰ ਡਾਕਟਰ ਵੱਛੀ ਦੇ ਥਣਾਂਗੇ, ਗੁਲਾਬੀ ਗੁਲਾਬੀ ਥਣਾਂਗੇ।
ਹੂੰ, ਠੀਕ ਆ।
ਇਧਰ ਡਾਕਟਰ ਫੇਸ ਤੇ ਵੱਛੀ ਲੰਬਾਈ ਚੈੱਕ ਕਰਾ ਦੇ।
ਲੈ ਖੜਨੀ ਖੁੜਨੀ ਚੈੱਕ ਕਰ ਹਨਾ ਬੱਚੇ ਦੀ।
ਬੱਚਾ ਡਾਕਟਰ ਜਮਾ ਸਿਰਾ ਮੰਨ ਕੇ ਇੰਨਾ ਚੰਗਾ ਬੱਚਾ ਕੋਈ ਪਹਿਲੀ ਗੱਲ ਕੋਈ ਵੇਚਦਾ ਹੀ ਨਹੀਂ।
ਹੂੰ
ਜੇ ਵੇਚਣਾਗਾ ਅੱਜ ਦੀ ਘੜੀ ਵੀ ਡਾਕਟਰ ਚੰਗੇ ਕਿਸੇ ਫਾਰਮ ਚ ਹੋਵੇ ਪੈਂਤੀ ਚਾਲੀ ਹਜ਼ਾਰ ਦਾ ਬੱਚਾ ਦਿੰਦਾ ਅਗਲਾ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਫੇਸ ਦੇ ਕਿੰਨਾ ਚੰਗਾ ਹੈਗਾ ਬੱਚੇ ਦਾ, ਪੂਰਾ ਵੱਡਾ ਬੱਚਾ ਹੈਗਾ।
ਹੂੰ, ਬਿਊਟੀਫੁੱਲ, ਇੱਕ ਨੰਬਰ ਬੱਚਾ ਦਿੱਤਾ ਬਾਈ ਦੀ ਗੱਲ ਸਹੀ ਹੈ। ਚੰਗਾ ਹੀ ਬੱਚਾ, ਕੱਲਾ ਬੱਚਾ ਬਹੁਤ ਚੰਗੇ ਰੁਪਈਆਂ ਦਾ ਕਿ ਨਹੀਂ ਬਾਈ?
ਹਾਂ ਬਈ।
ਤੇ ਵੈੜ ਵੀ ਖੈਰ ਬਾਈ ਸਿਰੇ ਦੀ ਆ ਹਨਾ ਬਾਈ। ਤੇ
ਬਾਕੀ ਡਾਕਟਰ ਫੇਸ ਫੂਸ ਚੈੱਕ ਕਰਾ ਦੇ ਬੈਠ ਦਾ।
ਫੇਸ ਦੀ ਬਿਊਟੀ ਕਮਾਲ, ਫੁੱਲ ਕੱਦ, ਫੁੱਲ ਪਲੀ ਵੀ, ਫੁੱਲ ਬਰੀਡ ਕਹਿੰਦੇ ਬਾਈ।
ਹਾਂ ਬਈ, ਬਾਕੀ ਇਹ ਬੱਚੀ ਦੰਦਾਂ 'ਚ ਹੀ ਆ ਹਜੇ ਵੀ।
ਬਿਊਟੀ ਚੈੱਕ ਕਰ ਕਰ। ਓਕੇ ਬਾਈ। ਹੂੰ,
ਬਾਕੀ ਡਾਕਟਰ ਇੱਕ ਮੰਨ ਕੇ ਸੂਣ ਵੇਲੇ ਤਾਂ ਲੇਵਾ ਸੀਗਾ ਬਾਹਲਾ, ਤੇ ਰਾਤ ਡਾਕਟਰ ਨੇ ਕੱਟ ਲਵਾ ਲਿਆ ਥਣ ਤੇ ਮਾੜਾ ਜਿਹਾ ਐਸ ਤੇ, ਮੰਨ ਮਾੜਾ ਕੱਟ ਜਿਹਾ ਲਵਾ ਲਿਆ ਡਾਕਟਰ ਥਣ ਤੇ, ਜ਼ਖਮ ਜਿਹਾ ਕਰ ਗਈ।
ਠੀਕ ਆ ਜੀ। ਠੀਕ ਆ ਬਾਈ। ਹੂੰ, ਮਾੜਾ ਕੁ ਘੱਟ ਹੈ ਨੇੜੇ ਤੋਂ ਚੈੱਕ ਕਰਨਾ। ਠੀਕ ਆ ਬਾਈ। ਹੂੰ,
ਆਪਾਂ ਡਾਕਟਰ ਦੱਸ ਕੇ ਦੇਣੀ ਆ, ਵੇਚਣੀ ਆ ਭਾਵੇਂ ਐ ਵੀ ਵੇਚ ਜੂਗੀ, ਕੋਈ ਚੱਕਰ ਨਹੀਂਗਾ।
ਸਹੀ ਆ। ਹੂੰ,
ਤਾਂ ਡਾਕਟਰ ਸਹੀ ਆਉਂਦੀ ਹੈਗੀ, ਉਹਦਾ ਕੋਈ ਚੱਕਰ ਨਹੀਂ।
ਠੀਕ ਆ।
ਮਾੜਾ ਕਿ ਜ਼ਖਮ ਕਰ ਲਿਆ, ਕੋਈ ਡਾਕਟਰ ਤਕਲੀਫ ਤਕਲੂਫ ਜਮੀ ਨੀ ਗੀ।
ਓਕੇ।
ਉਹ ਡਾਕਟਰ ਆਪਾਂ ਦੱਸਤਾ, ਮੰਨ ਕੇ ਚੱਲ ਇੱਕ ਦੋ ਦਿਨ ਸਾਂਭ ਕੇ ਵੇਚਣੀ, ਜ਼ਖਮ ਮੰਨ ਕੇ ਜਮਾ ਆਰਾਮ ਆ ਜਾਊਗਾ।
ਹੂੰ, ਸਹੀ ਆ ਬਾਈ।
ਤੇ ਮੰਨ ਕੇ ਚੱਲ ਡਾਕਟਰ ਉਹੇ ਜਿਹੇ ਭਾਅ ਕਰਨਾ ਅੱਜ।
ਹੂੰ, ਲੇਵਾ ਦੇਖ ਹਨਾ, ਪੂਰਾ ਫਾੜੀ ਵਾਲਾ ਆਰਡਰ, ਪੂਰਾ ਟੌਪ ਦਾ ਲੇਵਾ ਤਿਆਰ ਕਰਿਆ।
ਦੇਖ ਡਾਕਟਰ ਲੇਵੇ ਦੀ ਕੁਆਲਿਟੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ।
ਬਾਕੀ ਡਾਕਟਰ ਸੀਲ ਠੰਡੀ ਦੇਖ ਲੈ, ਇੰਨੀ ਕਾ ਕਰਮਾਂ ਵਾਲੀ, ਕਮਾਈ ਬੈਠਾ ਰਹਿ ਥੱਲੇ, ਕਹਿਣਾ ਕਰਨਾ ਜਮੇ ਨਹੀਂ ਕੁਛ ਡਾਕਟਰ।
ਹੂੰ ਹੂੰ, ਲੈ ਕਹਿਣਾ ਕੁਛ ਨਹੀਂ ਹਨਾ। ਠੰਡੀ ਸੀਲ ਫੁੱਲ ਫੁੱਲ ਬਰੀਡ ਬਾਈ। ਖੋਲੀ ਬਾਈ, ਤੋਰੀ ਮਾੜੀ ਜੀ ਬਾਈ।
ਬਾਕੀ ਡਾਕਟਰ ਮੰਨ ਕੇ ਸੂਈ ਹੈਗੀ,
ਦੋ ਨਗੀਨੇ ਮਿਲਨੇ ਆ, ਕਿਉਂ ਬੈਡ ਵੀ ਬਹੁਤ ਚੰਗੀ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਸਿਰੇ ਦੀ ਆ, ਤੇ ਥਣ ਲੇਵਾ ਵੀ ਇੱਕ ਨੰਬਰ ਆ, ਪੰਡ ਵਾਲਾ ਲੇਵਾ, ਨਾੜਾ ਨੂੜਾ ਫੁੱਲ ਚੰਗੀਆਂ। ਤੋਰਾ ਚੈੱਕ ਕਰੋ ਕਰਮ ਵਾਲੀ ਦਾ।
ਬਾਕੀ ਡਾਕਟਰ ਆਪਾਂ ਵੇਚਣੀ ਹੁੰਦੀ ਐ ਵੀ ਦੱਸ ਕੇ ਵੇਚ ਦਿੰਦੇ, ਉਹ ਆਪਾਂ ਕੰਮ ਨਹੀਂ ਕਰਨਾ।
ਹੂੰ,
ਮੰਨ ਕੇ ਡੇਲੀ ਡੰਗਰ ਵੇਚਣੇ ਐ ਨਹੀਂ ਵੀ ਇੱਕ ਦਿਨ ਹੀ ਵੇਚਣਾਗਾ।
ਸਹੀ ਆ। ਹੂੰ
ਮੰਨ ਕੇ ਬਾਕੀ ਡਾਕਟਰ ਬੈਡ ਦੀ ਬਰੀਡ ਬਰੂਡ ਕਿੰਨੀ ਕਹਦੇ ਉਹਨੇ ਡਾਕਟਰ ਉਹਨੇ ਚੌਵੀ ਪੱਚੀ ਕਿਲੋ ਦੁੱਧ ਚੋਇਆ ਦੱਸਿਆਗਾ ਪਹਿਲੇ ਸੂਏ।
ਹੂੰ, ਠੀਕ ਆ। ਹੂੰ
ਆਪਾਂ ਨਹੀਂ ਕਹਿੰਦੇ ਵੀ ਕਿੰਨਾ ਦੁੱਧ ਦੇ ਦੂ, ਗਾਹਾਂ ਵਾਲੇ ਨੇ ਆਪਦੀ ਸੇਵਾ ਕਰਨੀ ਹੈ ਵੀ ਕਿੰਨਾ ਦੁੱਧ ਚੋਲੂਗਾ।
ਹੂੰ, ਸਹੀ ਗੱਲ ਆ ਬਾਈ। ਬਰੀਡ ਫੁੱਲ।
ਤੇ ਇੱਥੋਂ ਡਾਕਟਰ ਬੈਡ ਦਾ ਫੇਸ ਫੂਸ ਚੈੱਕ ਕਰਾ ਦੇ, ਸਾਈਡਾਂ ਤੋਂ ਲੰਬਾਈ ਲੰਬੂਈ ਕਿੰਨੀ ਕਹਦੇ ਡਾਕਟਰ ਉਨੀ ਚੰਗੀ ਹੈਗੀ, ਕਿਸੇ ਪਾਸੇ ਅਤਰਾ ਨਹੀਂ ਦੋਨੇ ਡਾਕਟਰ ਮਾਵਾਂ ਦੀਆਂ।
ਹੂੰ, ਸਹੀ ਗੱਲ ਆ। ਐ ਗੋਲੇ ਵਰਗੀ ਪਈ ਆ ਕਿ ਨਹੀਂ, ਫਲੀ ਵੀ ਬਾਹਲੀ ਆ ਕਰਮ ਵਾਲੀ।
ਹਾਂ ਬਈ, ਬਾਹਲੀ ਨਜਾਇਜ਼ ਚੰਗੀ ਹੈ ਡਾਕਟਰ।
ਕਿਆ ਬਾਤ ਆ ਯਾਰ, ਬਿਊਟੀ ਚੈੱਕ ਕਰੋ। ਸਹੀ ਗੱਲ ਆ, ਪ੍ਰਿੰਟ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕਿਆ
ਬਾਕੀ ਡਾਕਟਰ ਘੋੜੀ ਵਰਗੀ ਬੱਚੀ ਹੈ, ਕੋਈ ਸੂਆ ਤਾਂ ਮੰਨਿਆ ਹੀ ਨਹੀਂ ਬੈੜ ਨੇ।
ਹੂੰ, ਤੇ ਮੁੱਲ ਵੀਰੇ ਜਾਇਜ਼ ਹੋ?
ਮੋਲ ਡਾਕਟਰ ਜਮਾ ਜਾਇਜ਼ ਹੋਊ, ਕਿੰਨਾ ਕਹਦੇ ਉਨਾ ਜਾਇਜ਼ ਹੋਊਗਾ ਡਾਕਟਰ। ਮੰਨ ਕੇ ਚੱਲ ਡਾਕਟਰ ਬੈੜ ਕਿਸੇ ਕੋਲ ਹੋਰ ਹੁੰਦੀ, ਲੱਖੋਂ ਅਗਲੇ ਨੇ ਬਾਹਰ ਮੁੱਲ ਕਰਨਾ ਸੀਗਾ, ਉਹ ਹੈ ਡਾਕਟਰ ਮੁੱਲ ਹੀ ਨਹੀਂ ਕਰਨਾ।
ਠੀਕ ਆ। ਹੂੰ,
ਮੁੱਲ ਤਾਂ ਡਾਕਟਰ ਇੰਨਾ ਕੁ ਜਾਇਜ਼ ਕਰਨਾ ਵੀ ਪਹਿਲੇ ਫੋਨ ਤੇ ਵਿਕੇ ਬੈੜ।
ਠੀਕ ਆ।
ਦੇਖ ਲੈ ਵਾਲਾ ਡਾਕਟਰ
ਹੂੰ, ਲੇਵਾ ਦੇਖ ਬਈ, ਲੇਵੇ ਦੀ ਕੁਆਲਿਟੀ ਦੇਖੀ ਲੈ, ਕਿਆ ਬਾਤ ਆ ਬਾਈ।
ਮਗਰ ਦਿਖਾਉਂਦੀ ਹੈ ਡਾਕਟਰ, ਇਹ ਤਾਂ ਚੋਈ ਵੀ ਹੈਗੀ ਬੈੜ, ਇਹ ਨਾ ਚੋਣੀ ਹੁੰਦੀ ਮੰਨ ਕੇ ਬੜਾ ਨਜਾਇਜ਼ ਲੇਵਾ ਸੀਗਾ, ਬਹਿੰਦੀ ਨਹੀਂ ਡਾਕਟਰ, ਇੰਨੀ ਲੇਵੇ ਦੀ ਤਿਆਰੀ ਸੀ।
ਹੂੰ ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਹੂੰ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ।
ਬਾਕੀ ਡਾਕਟਰ ਧਾਰਾਂ ਆਪਾਂ ਹੀ ਮਾਰ ਕੇ ਦਿਖਾ ਦਿੰਦੇ ਆ ਲੈ।
ਐਂ ਬਹਿ ਜਾ ਕਿ ਨਹੀਂ ਬਾਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ। ਬਾਈ ਬੜੀ ਚੰਗੀ ਆ ਨਾ।
ਚਵਾਈ ਡਾਕਟਰ ਬਾਲੀ ਆ, ਮਾੜਾ ਡਾਕਟਰ ਜ਼ਖਮ ਕਰਨ ਕਾਰਨ ਮਾੜਾ ਸਰਲਾ ਦਿਖਾਉਂਦੀ ਆ ਥਣ ਜੇ ਚੋਂ।
ਹੂੰ ਹੂੰ, ਲੈ ਬਾਈ ਚਵਾਈ ਚੈੱਕ ਕਰ ਲੋ, ਲੇਵਾ ਬਾਹਲਾ ਚੰਗਾ ਕਰਮ।
ਚਵਾਈ ਤਾਂ ਡਾਕਟਰ ਇੰਨੀ ਵੀ ਚੰਗੀ ਹੈਗੀ, ਬਾਹਲੀ ਨਹੀਂ ਆਇਆ ਚੰਗੀ।
ਹੂੰ, ਲੈ ਚਵਾਈ ਚੰਗੀ ਆ ਨਾ।
ਮੈਂ ਕਿਤੇ ਚੋਣ ਤਾਂ ਬਾਹਲਾ ਨਹੀਂ ਆਇਆ ਚੰਗਾ ਲੱਗਿਆ ਬੈੜ ਨੂੰ, ਕਿ ਮਰਦੀ ਸੀ ਚੱਲ ਜਮਾ ਖੱਟਾ ਖੱਟਾ ਬਾਹਲਾ ਹੈ ਤਾਂ ਡਾਕਟਰ।
ਹੂੰ ਹੂੰ
ਬਾਕੀ ਡਾਕਟਰ ਲੈ ਹੱਥ ਪਾ ਕੇ ਦਿਖਾ ਨਾ ਕੀ ਕਹਿੰਦੇ ਆਏ ਹੈਗੇ, ਲੈ ਜਮਾ ਖੱਟਾ ਖੱਟਾ ਡਾਕਟਰ।
ਹੂੰ ਹੂੰ
ਕਹਿਣ ਦੀ ਗੱਲ ਨਹੀਂ ਡਾਕਟਰ, ਕਿਹੜੀ ਗੱਲ ਕਹੀ ਸੀ ਉਹ ਆਪਾਂ ਦੱਸ ਕੇ ਦੇਣੀ ਹੈ, ਕਿਹੜਾ ਮਾੜਾ ਮੋਟਾ ਚੱਕਰ ਆ ਲੈ।
ਹੂੰ ਹੂੰ,
ਲੈ ਡਾਕਟਰ ਆ ਮੂਹਰਲੇ ਥਣਾਂ ਦੀ ਚੈੱਕ ਕਰਾਏ।
ਕਿਆ ਬਾਤ, ਚਵਾਈ ਤਾਂ ਇੱਕ ਨੰਬਰ ਹੈ ਕਿ ਨਹੀਂ?
ਕੋਈ ਡਾਕਟਰ ਦੁੱਖ ਨਹੀਂ ਮੰਨਣਾ ਥਣ ਦਾ, ਕੁਛ ਨਹੀਂ ਮੰਨਣਾ।
ਹੂੰ
ਬੜੇ ਜ਼ਖਮੀ ਆਇਆ, ਮਾੜੀ ਤਾਂ ਹੀ ਸਰ ਲਾਇਆ ਮਾਰਦੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਲੈ ਕਹਿਣਾ ਕਰਨਾ ਕਰਮ ਵਾਲੀ ਨੇ ਜੰਮੇ ਨਹੀਂ ਕੁਛ।
ਬਾਕੀ ਬਰੀਡ ਫੁੱਲ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਭਾਅ ਦਾ ਡਾਕਟਰ ਛੋਟਾ ਹੀ ਹੋਊ ਇਹਦਾ।
ਹਾਂ, ਬੱਚਾ ਮਗਰ ਵੱਛੀ ਆ, ਵੱਛੀ ਦੇਖੋ ਡਾਇਮੰਡ ਪੀਸ ਹੀ ਆ, ਵੱਛੀ ਦੀ ਕੁਆਲਿਟੀ ਬਾਹਲੀ ਹੈ ਕਿ ਨਹੀਂ?
ਬੱਚਿਆਂ ਡਾਕਟਰ ਐਂ ਜੀ ਕਰਦਾ ਦੋ ਘੜੀਆਂ ਦੇਖੀ ਚੱਲ ਬੈਠਾ।
ਹੂੰ
ਤੇ ਫੇਸ ਫੂਸ ਡਾਕਟਰ ਵੱਛੀ ਦਾ ਕਿੰਨੀ ਸੋਹਣੀ ਡਾਕਟਰ, ਐਂ ਕਿਵੇਂ ਸਾਪੀ ਵੀ ਹੁੰਦੀ ਆ ਚੀਜ਼।
ਸਹੀ ਆ, ਸਹੀ ਗੱਲ।
ਮੰਨ ਕੇ ਚੱਲ ਹੁਣ ਡਾਕਟਰ ਸੀਮਣੀ ਬਹੁਤ ਨਜਾਇਜ਼ ਚੰਗੇ ਦੀ ਹੈਗੀ।
ਹੂੰ ਸਹੀ ਗੱਲ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਖਿੱਚ।
ਹਾਂ ਵੀ
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬੈੜ?
ਇਹ ਡਾਕਟਰ ਦੂਜਾ ਸੂਆ ਵੱਛੀ ਸੂੰਦੀ ਹੈਗੀ।
ਓਕੇ,
ਮੰਨ ਕੇ ਚੱਲ ਮਾੜਾ ਮੋਟਾ ਡਾਕਟਰ ਗਰਲੈਂਡੋ ਹੀ ਅਟੈਚਮੈਂਟ ਹੈਗੀ, ਕਲਰ ਜਿਹਾ ਉਵੇਂ ਆ ਗਿਆ।
ਠੀਕ ਆ।
ਤੇ ਬਾਕੀ ਡਾਕਟਰ ਵੱਛੀ ਦੀ ਲੇਵੇ ਦੀ ਫਿਟਿੰਗ ਇੰਨੀ ਕੁ ਚੰਗੀ ਲੱਗੀ ਹੈਗੀ, ਕਿੰਨੀ ਕਹਦੇ ਉਨੀ।
ਹੂੰ ਹੂੰ ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਾਹਲੀ ਦਿਨ ਨਹੀਂ ਲੈਂਦੀ, ਇੱਕ ਅੱਧਾ ਦਿਨ ਹੀ ਲੈਂਦੀ ਆ।
ਦੇ ਬੰਦੇ ਤਿਆਰੀਆਂ ਜੇ ਸੂ ਵੀ ਸਕਦੀ ਆ ਘੰਟੇ ਦੋ ਘੰਟਿਆਂ 'ਚ।
ਤੇ ਢਿੱਲ ਦੇਖੋ, ਹਾਂ ਢਿੱਲ ਬੜੀ ਪਈ ਆ। ਥਣ ਦੇਖੋ ਗੁਲਾਬੀ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਡਾਕਟਰ ਕਿਦਾ ਸੂੰਦੀ ਸੂੰਦੀ ਢਿੱਲਾਂ ਕੱਢਤੀਆਂ, ਲੇਵਾ ਡਾਕਟਰ ਪੂਰਾ ਖੋਲ ਦੂ ਥੱਲੇ ਦਾ।
ਹੂੰ ਸਹੀ ਗੱਲ ਆ, ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾ ਜਾਇਜ਼, ਬਾਹਲਾ ਮੁੱਲ ਨਹੀਂ ਕਰਦੇ। ਥਣ ਲੇਵਾ ਇੱਕ ਨੰਬਰ, ਫੇਸ ਫੂਸ ਬੜਾ ਪਿਆ।
ਬਾਕੀ ਡਾਕਟਰ ਫੇਸ ਵੱਛੀ 'ਚ ਬਰੀਕੀਆਂ ਬਰੂਕੀਆਂ ਅੰਗ ਉਂਗ ਬਹੁਤ ਨਜਾਇਜ਼ ਚੰਗੀ ਲੱਗਿਆ ਡਾਕਟਰ ਬੈੜ ਨੂੰ।
ਹੂੰ ਕੱਦ ਫੁੱਲ ਆ ਹਨਾ। ਹੂੰ ਖੋਲੀ ਵੀਰੇ, ਤੋੜ ਕੇ ਦਿਖਾਈ ਮਾੜੀ ਜਿਹੀ। ਕੱਲੀ ਕੱਚੀ ਕੱਚੀ ਆ, ਬਸ ਅੰਦਾਜ਼ਾ ਲਾ ਲਿਓ ਬਈ। ਲੇਵੇ ਦੀ ਜਿਹੜੀ ਸਫਾਈ ਆ ਬਹੁਤ ਆ ਗਈ, ਥਣ ਬੜਾ ਕਮਾਲ ਦਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਫੇਸ ਦੇਖ ਬਿਊਟੀ।
ਬਾਕੀ ਡਾਕਟਰ ਫੇਸ ਦੇਖੀ, ਜੇ ਮੈਂ ਬੱਚੀਆਂ ਵਾਲਾ ਫੇਸ ਹੈਗਾ ਤੇ ਪੂਰਾ ਕੱਦ ਵਜਣਾ ਡਾਕਟਰ, ਪੂਰੀ ਡਾਕਟਰ ਨਾ ਬਰੀਕੀ ਅੰਗ ਹੈਗਾ, ਬੱਚੀਆਂ ਵਾਲਾ ਅੰਗ ਲੱਗੇ ਹੋਇਆ ਬੈੜ ਨੂੰ।
ਹੂੰ ਸਹੀ ਆ।
ਤੇ ਉਹ ਡਾਕਟਰ ਦੂਜਾ ਸੂਆ ਗਈ ਬੱਚੀ ਡਾਕਟਰ, ਇਹ ਵੀ ਦੰਦਾਂ ਚ ਹੋਊਗੀ।
ਹੂੰ ਠੀਕ ਆ, ਓਕੇ ਬਾਈ।
ਹਾਂ ਬਾਕੀ ਆਪਾਂ ਦੇਖੀ ਨੀ ਗੀ, ਮਾਲਕ ਕਹਿੰਦੇ ਸੀ ਵੀ ਦੰਦਾਂ 'ਚ ਹੀ ਆ ਜੇ।
ਹੂੰ ਠੀਕ ਆ।
ਬਾਕੀ ਡਾਕਟਰ ਮੂਹਰੋਂ ਮਾਰੋਂ ਲੇਵਾ ਵੱਛੀ ਦਾ ਪਿੱਛੋਂ ਪਿੱਛੋਂ ਦਿਖਾ ਦੇ ਕਿੰਨਾ ਚੰਗਾ ਆਰਡਰ ਲੱਗਿਆ।
ਹੂੰ ਕਿਆ ਬਾਤ ਆ ਬਾਈ।
ਬਾਕੀ ਡਾਕਟਰ ਇੱਥੋਂ ਵੱਛੀ ਦੀ ਖੜਨੇ ਖੁੜਨੇ ਤੇ ਲੰਬਾਈ ਚੈੱਕ ਕਰਾਏ ਡਾਕਟਰ, ਤੇ ਸੀਲ ਠੰਡੀ ਡਾਕਟਰ ਇੰਨੀ ਕਿਆ ਕਰਮਾਂ ਵਾਲੀ।
ਹੂੰ ਹੂੰ ਠੀਕ ਆ, ਜਿੱਥੇ ਮਰਜ਼ੀ ਖੜਾ ਲਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਉਹ ਮੈਂ ਇੱਥੇ ਹੀ ਰਹਿ ਗਿਆ ਜਮੀ ਕੋ ਕਹਿਣਾ ਕਰਨਾ ਡਾਕਟਰ। ਲੈ ਮੋਲ ਡਾਕਟਰ ਜਮਾ ਜਾਇਜ਼ ਹੋਊਗਾ।
ਮੁੱਲ ਜਾਇਜ਼ ਹੋਊਗਾ। ਠੀਕ ਆ ਬਾਈ, ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ।
ਬਾਕੀ ਡਾਕਟਰ ਸਟ੍ਰੇਟ ਤਾਹਾਂ ਤੋਂ।
ਹੂੰ
ਬਾਕੀ ਜਵਾਨੀ ਆ ਡਾਕਟਰ ਪੂਰੀ ਵੱਛੀ, ਚਾਹੇ ਕੋਈ ਪੱਕ ਪੁਣੇ ਚਾਹੇ।
ਠੀਕ ਆ।
ਹਾਂ ਬਾਕੀ ਭਾਅ ਉਹਨਾਂ ਕੀ ਜਾਇਜ਼ ਹੋਊਗਾ, ਕਿੰਨਾ ਕਹਦੇ ਉਹਨਾਂ।
ਹੂੰ ਹੂੰ
ਤੇ ਬਾਕੀ ਤੁਰਦੀ ਤਰਦੀ ਦਾ ਥਾਂ ਲੇਵਾ ਚੈੱਕ ਕਰਾ ਦੇ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਗਰਲੈਂਡੋ ਹੀ ਚ ਆ ਗਈ ਨਾ ਤੇ ਨੇ ਗਰਮੀ ਮੰਨਣੀ ਹੈਗੀ, ਦੁੱਧ ਪਾਉਣਾ ਫੈਟ ਵਾਲਾ ਡਾਕਟਰ।
ਹੂੰ ਸਹੀ ਆ ਬਾਈ।
ਬਾਕੀ ਥੱਲਿਓਂ ਸਫਾਈਆਂ ਸਫੂਆਂ ਬਹੁਤ ਆ ਗਈਆਂ,
ਹੂੰ ਲੇਵੇ ਦੀ ਸਫਾਈ ਬਾਹਲੀ ਆ ਨਾ।
ਬਾਹਲੀ ਨਜਾਇਜ਼ ਚੰਗੀ ਆ ਡਾਕਟਰ ਥੱਲਿਓਂ ਦਾ।
ਕਿਆ ਬਾਤ ਆ, ਪੂਰਾ ਟੌਪ ਦਾ ਲੇਵਾ ਤਿਆਰ ਕਰਿਆ ਵਾ ਕਰਮਾਂ ਵਾਲੀ ਦਾ ਕਿ ਨਹੀਂ?
ਕਿੱਦੇ ਡਾਕਟਰ ਵੱਛੀ ਸੂਣ ਲੱਗ ਗਈ, ਮੰਨ ਕੇ ਚੱਲ ਵੱਛੀ ਨੇ ਲੇਵੇ ਦਾ ਭਰਿਆੜ ਖੋਦਣਾ।
ਸਹੀ ਆ।
ਬਾਕੀ ਹੁਣ ਦੇਖੀ ਡਾਕਟਰ ਥਾਂ ਲੇਵਾ ਗੁਲਾਬੀ ਗੁਲਾਬੀ ਥਾਣਾ ਤੇ ਗੁਲਾਬੀ ਗੁਲਾਬੀ ਲੇਵਾ।
ਹੂੰ ਗੁਲਾਬੀ ਗੁਲਾਬੀ। ਹੂੰ ਲੈ ਕਿਆ ਬਾਤ ਆ।
ਦੇ ਲੈ ਇਧਰੋਂ ਡਾਕਟਰ ਮੂਹਰੋਂ ਮਾਰੋਂ ਚੈੱਕ ਕਰਾ ਦੇ ਕਿੰਨਾ ਚੰਗਾ ਲੱਗਿਆ।
ਹੂੰ, ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਿਆ ਬਾਤ ਆ।
ਬਾਕੀ ਡਾਕਟਰ ਸੀਲ ਦੇਖੀ, ਲੈ ਮੂਹਰੋਂ ਥਣ ਦਿਖਾ ਡਾਕਟਰ ਦੇ।
ਹੂੰ, ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ।
ਲੈ ਦੇਖ ਡਾਕਟਰ, ਲੈ ਭਾਵੇਂ ਗੱਬਣ ਨੇ ਧਾਰਾ ਮਾਰੀ ਜਾ, ਕਹਿਣਾ ਕਰਨਾ ਕਰਮ ਵਾਲੇ ਨੇ ਕੁਛ ਹੀ ਨਹੀਂ।
ਲੈ ਥਾਣੀ ਬੜਾ ਚੰਗਾ ਲੱਗਿਆ। ਹੂੰ, ਨਗ ਸੀ ਭਰਾ ਕੋਲੇ ਦੋ ਬਈ, ਦੋਨੇ ਦਿਖਾਤੇ। ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।